ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਪਿੰਡ ਡੱਲੇ ਦੀ। ਪਿੰਡ ਝੋਰੜਾ ਦਾ ਇਲਾਕਾ ਸਾਰਾ ਹੀ ਕਰਮਾਂ ਵਾਲਾ ਅਤੇ ਭਾਗਾਂ ਵਾਲਾ ਹੈ। ਇੱਥੋਂ ਦੇ ਨੇੜੇ ਦੇ ਪਿੰਡਾਂ ਨੂੰ ਕੋਈ ਨਾ ਕੋਈ ਸੇਵਾ ਦਾ ਮੌਕਾ ਮਿਲਦਾ ਹੀ ਰਹਿੰਦਾ ਸੀ। ਇੱਕ ਵਾਰੀ ਪਿੱਛੇ ਪਿੰਡ ਡੱਲੇ ਦੀਵਾਨ ਲੱਗਿਆ। ਸੰਗਤਾਂ ਨੇ ਕਥਾ ਕੀਰਤਨ ਦਾ ਅਤੇ ਬਾਬਾ ਜੀ ਦੇ ਦਰਸ਼ਨਾਂ ਦਾ ਬਹੁਤ ਲਾਭ ਉਠਾਇਆ। ਦੀਵਾਨ ਦੀ ਸਮਾਪਤੀ ਤੋਂ ਬਾਅਦ ਸੰਗਤਾਂ ਨੇ ਬਾਬਾ ਜੀ ਨੂੰ ਪ੍ਰਸ਼ਾਦਾ ਛਕਾਉਣ ਦੀ ਬੇਨਤੀ ਕੀਤੀ ਤਾਂ ਬਾਬਾ ਜੀ ਕਹਿਣ ਲੱਗੇ, ਇੱਥੇ ਸੰਗਤ ਵਿੱਚ ਪ੍ਰਸ਼ਾਦਾ ਵਰਤਾਇਆ ਜਾਵੇ, ਅਸੀਂ ਬਾਹਰ ਕਿਤੇ ਖੁੱਲ੍ਹੀ ਨਿਵੇਕਲੀ ਜਗ੍ਹਾ ਤੇ ਛਕਾਂਗੇ। ਇਤਨਾ ਬਚਨ ਕਰਕੇ ਨਹਿਰ ਦਾ ਪੁਲ ਲੰਘ ਕੇ ਕੌਂਕਿਆਂ ਵਾਲੇ ਪਾਸੇ, ਜੋ ਪਿੰਡ ਡੱਲੇ ਦੇ ਭਾਈ ਮੱਲ ਸਿੰਘ ਅਤੇ ਭਾਨ ਸਿੰਘ ਦੋ ਸਕੇ ਭਰਾ ਹਨ, ਇਹਨਾਂ ਦੇ ਖੇਤ ਕੋਠਾ ਪਾਇਆ ਸੀ। ਬਾਬਾ ਜੀ ਇਸ ਜਗ੍ਹਾ ਪਹੁੰਚ ਗਏ। ਕੁਝ ਪਿਆਰ ਵਾਲੇ ਸੰਗੀ ਪਿੱਛੇ ਇੱਥੇ ਬਾਹਰ ਪ੍ਰਸ਼ਾਦਾ ਲੈ ਕੇ ਪਹੁੰਚ ਗਏ। ਬਾਬਾ ਜੀ ਨੇ ਅਤੇ ਰਾਗੀਆਂ ਨੇ ਇੱਥੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਰਸਤੇ 'ਚੋਂ ਆ ਕੇ ਗੱਡੀ ਵਿੱਚ ਬੈਠਣ ਲੱਗੇ ਤਾਂ ਇੱਥੇ ਰਾਹ ਉੱਤੇ ਹੀ ਸਰਦਾਰ ਅਰਜਨ ਸਿੰਘ ਦੇ ਮੁੰਡੇ ਗੁਰਬਖਸ਼ ਸਿੰਘ ਦਾ ਖੇਤ ਸੀ, ਜਿਨ੍ਹਾਂ ਦੇ ਰਾਹ ਦੀ ਵੱਟ ਤੇ ਬੇਰੀ ਖੜ੍ਹੀ ਸੀ, ਜੋ ਪਿੰਡ ਡੱਲੇ ਦੀ ਸੰਗਤ ਨੇ ਬਾਬਾ ਜੀ ਦੇ ਗਲ ਵਿੱਚ ਹਾਰ ਪਾਏ ਸਨ। ਬਾਬਾ ਜੀ ਨੇ ਗੱਡੀ ਵਿੱਚ ਬੈਠਣ ਲੱਗਿਆਂ ਇਹ ਹਾਰ ਇਸ ਬੇਰੀ ਨਾਲ ਟੰਗ ਦਿੱਤੇ। ਬਾਬਾ ਜੀ ਤਾਂ ਨਾਨਕਸਰ ਪਹੁੰਚ ਗਏ, ਪਰ ਇਹ ਹਾਰ ਸਰਦਾਰ ਗੁਰਬਖਸ਼ ਸਿੰਘ ਜੀ ਦੇ ਪਰਿਵਾਰ ਨੇ ਦੇਖ ਲਏ ਅਤੇ ਹਾਰ ਲਾਹ ਕੇ ਸੰਭਾਲ ਲਏ। ਕੁਝ ਸਮਾਂ ਇਹਨਾਂ ਨੇ ਸੰਭਾਲੀ ਰੱਖੇ। ਇਹ ਪਰਿਵਾਰ ਸਾਰਾ ਹੀ ਕਿਹਾ ਕਰੇ ਕਿ ਇਹ ਬੇਰੀ ਭਾਗਾਂ ਵਾਲੀ ਹੈ, ਜਿਸ ਨਾਲ ਬਾਬਾ ਜੀ ਨੇ ਆਪਣੇ ਗਲੇ ਦੇ ਹਾਰ ਟੰਗੇ ਸੀ। ਇਸ ਦਿਨ ਤੋਂ ਇਹਨਾਂ ਦਾ ਕੰਮ ਚੜ੍ਹਦੀ ਕਲਾ ਵਿੱਚ ਹੋਣ ਲੱਗਿਆ। ਜਿਸ ਵੇਲੇ ਇਹ ਸੜਕ ਪੱਕੀ ਬਣਨ ਲੱਗੀ ਤਾਂ ਇਹ ਬੇਰੀ ਪੁੱਟੀ ਗਈ ਤਾਂ ਇਹਨਾਂ ਦਾ ਸਾਰਾ ਕੰਮ ਢਹਿੰਦੀ ਕਲਾ ਵਿੱਚ ਹੋ ਚੱਲਿਆ। ਇਹ ਉਦਾਸ ਹੋ ਕੇ ਸੋਚਣ ਲੱਗੇ ਕਿ ਇਹ ਕੀ ਵਿਘਨ ਪਿਆ। ਤਾਂ ਹੁਣ ਰਾਤ ਨੂੰ ਬਾਬਾ ਜੀ ਨੇ ਗੁਰਬਖਸ਼ ਸਿੰਘ ਨੂੰ ਦਰਸ਼ਨ ਦੇ ਕੇ ਬਚਨ ਕੀਤਾ, ਨਾਲੇ ਤਾਂ ਤੁਸੀਂ ਸਾਰੇ ਹੀ ਕਰਦੇ ਸੀ ਬੇਰੀ ਕਰਮਾਂ ਵਾਲੀ ਹੈ, ਨਾਲੇ ਪੁੱਟ ਕੇ ਪਰੇ ਮਾਰੀ। ਤੁਸੀਂ ਉਸ ਨੂੰ ਵੇਖ ਕੇ ਗੁਰੂ ਗੁਰੂ ਜਪਦੇ ਸੀ, ਸੋ ਹੁਣ ਆਪਣੇ ਖੇਤ ਵਿੱਚ ਉਸ ਦੇ ਨਾਮ ਦੀ ਉਹ ਬੇਰੀ ਲਾ ਲਵੋ। ਇਹ ਯਾਦ ਤੁਹਾਡੇ ਘਰ ਵਿੱਚ ਬਣੀ ਰਹੇਗੀ, ਗੁਰੂ ਚੇਤੇ ਰਹੇਗਾ। ਨਿਤਨੇਮ ਵੀ ਪੂਰਾ ਕਰੀ ਜਾਣਾ ਹੈ। ਸੋ ਬਾਬਾ ਜੀ ਦਾ ਇਹ ਬਚਨ ਮੰਨ ਕੇ ਇਸ ਪਰਿਵਾਰ ਨੇ ਪਿਛਲੇ ਆਪਣੇ ਖੇਤ ਵਿੱਚ ਬੇਰੀ ਲਾਈ ਹੋਈ ਹੈ ਤੇ ਹੁਣ ਕੋਠੀ ਬਣੀ ਹੋਈ ਹੈ। ਪਿਛਲੇ ਪਾਸੇ ਥੜ੍ਹੇ ਵਿੱਚ ਬੇਰੀ ਲਾਈ ਹੋਈ ਹੈ। ਬੇਰੀ ਲਾਉਣ ਤੋਂ ਬਾਅਦ ਇਹਨਾਂ ਦਾ ਕੰਮ ਫਿਰ ਚੜ੍ਹਨਾ ਸ਼ੁਰੂ ਹੋ ਗਿਆ। ਸੋ ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਬਾਬਾ ਜੀ ਕੋਈ ਦਰੱਖਤਾਂ ਖੁੰਡਾਂ ਨੂੰ ਮੱਥੇ ਨਹੀਂ ਟਿਕਾਉਂਦੇ ਸਨ। ਹਰ ਇੱਕ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਸਨ। ਅੰਮ੍ਰਿਤ ਛਕਾ ਕੇ ਸਿੰਘ ਸਜਾਉਂਦੇ ਸਨ। ਇਹ ਤਾਂ ਇੱਕ ਸ਼ਰਧਾ ਮਨ ਵਿੱਚ ਗੁਰੂ ਦੀ ਯਾਦ ਵਾਲੀ ਗੱਲ ਹੈ। ਇਸ ਬੇਰੀ ਦੇ ਅਸਥਾਨ ਦੀ ਸੇਵਾ ਜਸਮਿੰਦਰ ਸਿੰਘ ਦੀ ਸੁਪਤਨੀ ਜਸਵਿੰਦਰ ਕੌਰ ਅਤੇ ਇਸ ਦਾ ਮੁੰਡਾ ਬਲ ਸ਼ਰਨ ਸਿੰਘ ਜੀ ਕਰ ਰਹੇ ਹਨ।
ਸਾਖੀ ਦੂਜੀ। ਜਿਸ ਸਮੇਂ ਰਸਤੇ ਕੱਚੇ ਹੁੰਦੇ ਸਨ, ਸੜਕਾਂ ਨਹੀਂ ਬਣੀਆਂ ਸਨ, ਗੱਡਿਆਂ ਦੇ ਲੰਘਣ ਨਾਲ ਮੀਂਹ ਪੈ ਕੇ ਰਸਤਿਆਂ ਵਿੱਚ ਬੜੇ-ਬੜੇ ਟੋਏ ਪੈ ਜਾਂਦੇ ਸਨ, ਜਿਸ ਕਰਕੇ ਉੱਥੋਂ ਦੇ ਯਾਤਰੂ ਨੂੰ ਅਤੇ ਗੱਡਿਆਂ ਨੂੰ ਵੀ ਲੰਘਣਾ ਔਖਾ ਹੋ ਜਾਂਦਾ ਸੀ। ਸੋ ਮੀਂਹ ਪੈ ਕੇ ਰਸਤਾ ਗਿੱਲਾ ਹੋ ਕੇ ਗੱਡਿਆਂ ਦੇ ਲੰਘਣ ਨਾਲ ਇਸ ਡੱਲੇ ਦੇ ਪੁਲ ਤੋਂ ਉੱਤਰਦੇ ਹੀ 2 ਕਿੱਲੇ ਦੂਰੀ ਤੇ ਰਸਤੇ ਵਿੱਚ ਬਹੁਤ ਵੱਡੇ-ਵੱਡੇ ਟੋਏ ਪੈ ਗਏ, ਲੋਕਾਂ ਨੂੰ ਲੰਘਣਾ ਔਖਾ ਹੋ ਗਿਆ। ਕਈਆਂ ਦੇ ਇੱਥੇ ਗੱਡੇ ਵੀ ਖੁੱਭ ਕੇ ਖੜ੍ਹ ਜਾਇਆ ਕਰਨ। ਇੱਥੇ ਭਾਨ ਸਿੰਘ ਦਾ ਨਾਲ ਹੀ ਖੇਤ ਲੱਗਦਾ ਸੀ, ਤਾਂ ਭਾਨ ਸਿੰਘ ਨੇ ਕਈ ਬੰਦੇ ਹੋਰ ਰਲਾ ਲਏ। ਇਹਨਾਂ ਸਾਰਿਆਂ ਨੇ ਰਲ ਕੇ ਰਾਏ ਕੀਤੀ ਕਿ ਮੱਲ ਸਿੰਘ ਦੀਆਂ ਛਿੱਟੀਆਂ ਵੱਢੀਆਂ ਪਈਆਂ ਹਨ, ਆਪਾਂ ਇਹ ਛਿੱਟੀਆਂ ਟੋਏ ਵਿੱਚ ਸੁੱਟ ਕੇ ਰਸਤਾ ਭਰ ਦਿਆਂਗੇ। ਜੇ ਉਹ ਨਾਰਾਜ਼ ਹੋਣ ਲੱਗਿਆ ਤਾਂ ਆਪਾਂ ਕਹਿ ਦਿਆਂਗੇ ਕਿ ਇੱਥੋਂ ਦੀ ਬਾਬਾ ਜੀ ਦੀ ਗੱਡੀ ਲੰਘਣੀ ਸੀ ਤਾਂ ਰਸਤਾ ਭਰਿਆ ਹੈ। ਤਾਂ ਹੁਣ ਇਹਨਾਂ ਬੰਦਿਆਂ ਨੇ ਮੱਲ ਸਿੰਘ ਦੀਆਂ ਸਾਰੀਆਂ ਛਿੱਟੀਆਂ ਚੁੱਕ ਕੇ ਜੋ ਰਸਤੇ ਵਿੱਚ ਵੱਡੇ-ਵੱਡੇ ਟੋਏ ਸੀ ਉਹਨਾਂ ਵਿੱਚ ਸੁੱਟ ਕੇ ਉੱਤੇ ਮਿੱਟੀ ਪਾ ਦਿੱਤੀ। ਕਿਸੇ ਨੇ ਜਾ ਕੇ ਮੱਲ ਸਿੰਘ ਨੂੰ ਦੱਸ ਦਿੱਤਾ ਕਿ ਤੇਰੀਆਂ ਤਾਂ ਕਪਾਹ ਦੀਆਂ ਛਿੱਟੀਆਂ ਸਾਰੀਆਂ ਹੀ ਟੋਏ ਵਿੱਚ ਸੁੱਟ ਕੇ ਨੱਪ ਦਿੱਤੀਆਂ ਹਨ। ਤਾਂ ਮੱਲ ਸਿੰਘ ਗੁੱਸੇ ਵਿੱਚ ਭੱਜਿਆ ਬਾਹਰ ਨੂੰ, ਤਾਂ ਉਹਦੇ ਆਉਣ ਤੋਂ ਪਹਿਲਾਂ ਹੀ ਅੰਤਰਯਾਮੀ ਬਾਬਾ ਜੀ ਦੀ ਗੱਡੀ ਲੈ ਕੇ ਨਾਨਕਸਰ ਝੋਰੜਾ ਨੂੰ ਆਉਣ ਦੀ ਤਿਆਰੀ ਕਰਕੇ ਇਸ ਜਗ੍ਹਾ ਤੇ ਪਹੁੰਚ ਗਏ। ਤਾਂ ਰਸਤੇ ਵਿੱਚ ਛਿੱਟੀਆਂ ਪਾਉਣ ਵਾਲੇ ਬਾਬਾ ਜੀ ਦੀ ਗੱਡੀ ਨੂੰ ਵੇਖ ਕੇ ਬੜੇ ਹੀ ਖੁਸ਼ ਹੋਏ, ਕਹਿੰਦੇ, ਬਾਬਾ ਜੀ ਤਾਂ ਸੱਚੀ ਹੀ ਆ ਗਏ। ਬਾਬਾ ਜੀ ਨੇ ਇਹਨਾਂ ਨੂੰ ਵੇਖ ਕੇ ਗੱਡੀ ਰੋਕ ਲਈ। ਇਹਨਾਂ ਸਾਰਿਆਂ ਨੇ ਨੇੜੇ ਆ ਕੇ ਮੱਥਾ ਟੇਕਿਆ ਤਾਂ ਬਾਬਾ ਜੀ ਗੱਡੀ ਵਿੱਚੋਂ ਬਾਹਰ ਆ ਗਏ। ਖੁਸ਼ ਹੋ ਕੇ ਕਹਿੰਦੇ, ਡੱਲੇ ਵਾਲਿਓ ਕੀ ਕਰਦੇ ਹੋ? ਤਾਂ ਇਹ ਹੱਸ ਕੇ ਕਹਿੰਦੇ, ਜੀ ਤੁਹਾਡੀ ਗੱਡੀ ਲੰਘਣ ਦੀ ਖਾਤਰ ਰਸਤਾ ਠੀਕ ਕੀਤਾ ਹੈ। ਤਾਂ ਬਾਬਾ ਜੀ ਕਹਿੰਦੇ, ਠੀਕ ਹੈ, ਗੱਲ ਤਾਂ ਤੁਹਾਡੇ ਗੱਡੇ ਖੁੱਭਣ ਦੀ ਹੈ ਕਿ ਗੱਡੇ ਨਾ ਖੁੱਭਣ, ਛਿੱਟੀਆਂ ਸੁੱਟ ਕੇ ਟੋਏ ਬੰਦ ਕਰੀਏ। ਜੇ ਛਿੱਟੀਆਂ ਵਾਲਾ ਨਾਰਾਜ਼ ਹੋਏ ਤਾਂ ਆਪਾਂ ਕਹਿ ਦਿਆਂਗੇ ਬਾਬਾ ਜੀ ਦੀ ਗੱਡੀ ਲੰਘਣੀ ਸੀ। ਦੱਸੋ ਇਹ ਗੱਲ ਸੀ। ਤਾਂ ਇਹ ਸਾਰੇ ਇੱਕ ਦੂਜੇ ਵੱਲ ਵੇਖਦੇ ਹਨ, ਸਾਰੇ ਕਹਿਣ, ਬਾਬਾ ਜੀ ਗੱਲ ਤਾਂ ਇਹੀ ਸੀ। ਤਾਂ ਬਾਬਾ ਜੀ ਬਹੁਤ ਖੁਸ਼ ਹੋਏ, ਚਲੋ ਰਸਤਾ ਠੀਕ ਹੋ ਗਿਆ, ਸੰਗਤ ਨੂੰ ਔਖਿਆਈ ਨਹੀਂ ਆਵੇਗੀ। ਸਮਾਂ ਨੇੜੇ ਹੀ ਆ ਰਿਹਾ ਹੈ, ਇਹ ਸੜਕ ਨਾਨਕਸਰ ਤੋਂ ਝੋਰੜਾ ਤੱਕ ਸਾਰੀ ਪੱਕੀ ਬਣ ਜਾਵੇਗੀ, ਤੁਸੀਂ ਸਾਰੇ ਪਿੰਡ ਹੀ ਸੌਖੇ ਹੋ ਜਾਵੋਗੇ। ਇਹ ਬਚਨ ਚਲਦਿਆਂ ਚਲਦਿਆਂ ਮੱਲ ਸਿੰਘ ਵੀ ਕੋਲ ਆ ਗਿਆ। ਆ ਕੇ ਬਾਬਾ ਜੀ ਨੂੰ ਮੱਥਾ ਟੇਕਿਆ, ਹੱਥ ਬੰਨ੍ਹ ਕੇ ਖੜ੍ਹ ਗਿਆ। ਪਰ ਗੁੱਸਾ ਬਹੁਤ ਸੀ। ਪਰ ਬਾਬਾ ਜੀ ਦੀ ਗੱਡੀ ਛਿੱਟੀਆਂ ਉੱਤੇ ਖੜ੍ਹੀ ਵੇਖ ਕੇ ਮਨ ਨਰਮ ਹੋ ਗਿਆ। ਤਾਂ ਹੁਣ ਬਾਬਾ ਜੀ ਨੇ ਗੱਡੀ ਵਿੱਚੋਂ ਪ੍ਰਸ਼ਾਦ ਕੱਢ ਕੇ ਪਹਿਲਾਂ ਮੱਲ ਸਿੰਘ ਨੂੰ, ਫਿਰ ਦੂਜਿਆਂ ਸਾਰਿਆਂ ਨੂੰ ਦਿੱਤਾ। ਪ੍ਰਸੰਨਤਾ ਦੇ ਕੇ ਅੱਗੇ ਝੋਰੜੀ ਪਹੁੰਚ ਗਏ। ਮੱਲ ਸਿੰਘ ਵਾਪਸ ਘਰੇ ਮੁੜ ਗਿਆ। ਹੁਣ ਟੋਇਆਂ ਵਿੱਚ ਛਿੱਟੀਆਂ ਪਾਉਣ ਵਾਲੇ ਹੀ ਸਾਰੇ ਪਿੱਛੋਂ ਕਹਿੰਦੇ, ਬਈ ਅੱਜ ਤਾਂ ਬਾਬਾ ਜੀ ਨੇ ਬੜੀ ਹੀ ਕਿਰਪਾ ਕੀਤੀ, ਨਾਲੇ ਤਾਂ ਮੱਲ ਸਿੰਘ ਤੋਂ ਬਚ ਗਏ, ਨਾਲੇ ਬਾਬਾ ਜੀ ਦੇ ਦਰਸ਼ਨ ਹੋ ਗਏ। ਸੇਵਾ ਕੀਤੀ ਇਹ ਵੀ ਮੋਹਰ ਲਾ ਦਿੱਤੀ, ਨਾਲੇ ਸੜਕ ਦਾ ਪੱਕੀ ਹੋਣ ਦਾ ਵਰ ਦੇ ਗਏ, ਨਾਲੇ ਆਪਾਂ ਨੂੰ ਮਿਲ ਗਏ। ਧੰਨ ਹਨ ਬਾਬਾ ਜੀ ਜਿਹੜੇ ਸਾਰੇ ਕਾਰਜ ਸਿੱਧ ਕਰਦੇ ਹਨ।
ਸਾਖੀ ਭਾਈ ਸਾਧੂ ਸਿੰਘ ਦੀ। ਪਿੰਡ ਕੁੱਸਾ ਜੋ ਮਿਨੀਆਂ ਪਿੰਡ ਕੋਲੇ ਹੈ, ਇੱਥੇ ਦੇ ਰਹਿਣ ਵਾਲੇ ਸਰਦਾਰ ਅਜੈਬ ਸਿੰਘ ਅਤੇ ਪਤਨੀ ਜੈ ਕੌਰ, ਜਿਨ੍ਹਾਂ ਦੇ ਜੈਮਲ ਸਿੰਘ ਅਤੇ ਸੰਤ ਸਿੰਘ ਦੋ ਮੁੰਡੇ ਹੋਏ। ਜੈਮਲ ਸਿੰਘ ਦੀ ਸ਼ਾਦੀ ਹੋਈ, ਪਤਨੀ ਸੰਤ ਕੌਰ ਦੇ ਮੁੰਡੇ ਨੇ ਜਨਮ ਲਿਆ, ਜਿਸ ਦਾ ਨਾਉਂ ਅਰਜਨ ਸਿੰਘ ਰੱਖਿਆ ਗਿਆ। ਕੁਦਰਤ ਮਾਲਕ ਦੀ 2 ਸਾਲ ਬਾਅਦ ਅਰਜਨ ਸਿੰਘ ਦੀ ਮਾਤਾ ਸੰਤ ਕੌਰ, ਜੈਮਲ ਸਿੰਘ ਦੀ ਸੁਪਤਨੀ, ਸਰੀਰ ਛੱਡ ਗਈ। ਹੁਣ ਕੁਝ ਮਹੀਨਿਆਂ ਬਾਅਦ ਸਰਦਾਰ ਜੈਮਲ ਸਿੰਘ ਅਮਰੀਕਾ ਪਹੁੰਚ ਗਿਆ। ਮਗਰੋਂ ਮੁੰਡੇ ਅਰਜਨ ਸਿੰਘ ਨੂੰ ਇਸ ਦੀ ਦਾਦੀ ਜੈ ਕੌਰ ਨੇ ਪਾਲਿਆ ਅਤੇ 7 ਕੁ ਸਾਲ ਦੀ ਉਮਰ ਵਿੱਚ ਇਸ ਨੂੰ ਪੜ੍ਹਨੇ ਪਾ ਦਿੱਤਾ। ਇਸ ਨੂੰ ਇਸ ਦਾ ਪਿਤਾ ਜੈਮਲ ਸਿੰਘ ਅਮਰੀਕਾ ਵਿੱਚੋਂ ਪੈਸੇ ਭੇਜਦਾ ਰਹੇ। ਇਹ 12 ਜਮਾਤਾਂ ਪੜ੍ਹ ਗਿਆ। ਇੱਕ ਦੋ ਮੁੰਡੇ ਇਸ ਦੇ ਕਲਾਸ ਫੈਲੋ ਅਮਰੀਕਾ ਪਹੁੰਚ ਗਏ। ਉਹਨਾਂ ਨੇ ਅਰਜਨ ਸਿੰਘ ਨੂੰ ਚਿੱਠੀ ਪਾਈ ਕਿ ਤੂੰ ਅਮਰੀਕਾ ਆ ਜਾ, ਇਹ ਮੁਲਕ ਬੜਾ ਚੰਗਾ ਹੈ, ਨਾਲੇ ਆਪ ਦੇ ਪਿਤਾ ਨੂੰ ਮਿਲ ਪਵੇਗਾ। ਤਾਂ ਪਾਸਪੋਰਟ ਬਣਾ ਕੇ ਅਰਜਨ ਸਿੰਘ ਨੇ ਵੀ ਤਿਆਰੀ ਕਰ ਲਈ। ਜਿਸ ਵੇਲੇ ਇਸ ਦੀ ਦਾਦੀ ਜੈ ਕੌਰ ਨੂੰ ਪਤਾ ਲੱਗਾ ਤਾਂ ਇਹ ਕਹਿੰਦੀ, ਬੇਟਾ ਅਰਜਨ, ਅੱਗੇ ਮੇਰਾ ਪੁੱਤਰ ਤੇਰਾ ਡੈਡੀ ਜੈਮਲ ਸਿੰਘ ਅਮਰੀਕਾ ਜਾ ਕੇ ਵਾਪਸ ਨਹੀਂ ਆਇਆ। ਮੈਂ ਤੈਨੂੰ ਵੇਖ ਕੇ ਮਨ ਠਾਰ ਲੈਂਦੀ ਹਾਂ, ਤੈਨੂੰ ਛੋਟੇ ਹੁੰਦੇ ਨੂੰ ਮੈਂ ਪਾਲਿਆ ਹੈ। ਤੂੰ ਉੱਧਰ ਜਾ ਕੇ ਵਾਪਸ ਨਹੀਂ ਆਉਣਾ, ਕਿਉਂਕਿ ਤੂੰ ਆਪਦੇ ਡੈਡੀ ਕੋਲੇ ਠਹਿਰ ਜਾਣਾ ਹੈ। ਤਾਂ ਅਰਜਨ ਸਿੰਘ ਕਹਿੰਦਾ, ਦਾਦੀ ਮੇਰੀ ਤਾਂ ਹੁਣ ਪੂਰੀ ਤਿਆਰੀ ਹੈ, ਪਰ ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਮੁੜ ਕੇ ਜ਼ਰੂਰ ਆਵਾਂਗਾ, ਤੈਨੂੰ ਜ਼ਰੂਰ ਆ ਕੇ ਮਿਲਾਂਗਾ। ਇਤਨਾ ਕਹਿ ਕੇ ਆਪ ਦੇ ਡੈਡੀ ਕੋਲ ਅਮਰੀਕਾ ਪਹੁੰਚ ਗਿਆ ਅਤੇ ਜਾ ਕੇ ਕੰਮ ਤੇ ਲੱਗ ਗਿਆ। ਕੁਦਰਤੀ ਸਟੋਰ ਤੇ ਇੱਕ ਅੰਗਰੇਜ਼ ਨੇ ਸਮਾਨ ਚੁੱਕਣਾ ਸ਼ੁਰੂ ਕਰ ਦਿੱਤਾ। ਇਸ ਨਾਲ ਅਰਜਨ ਸਿੰਘ ਦਾ ਝਗੜਾ ਹੋ ਗਿਆ ਤਾਂ ਅੰਗਰੇਜ਼ ਨੇ ਇਸ ਦੇ ਦਿਲ ਤੇ ਚਾਕੂ ਮਾਰ ਕੇ ਮਾਰ ਦਿੱਤਾ। ਹੁਣ ਜਿਸ ਵੇਲੇ ਦਾਦੀ ਜੈ ਕੌਰ ਨੂੰ ਪਤਾ ਲੱਗਿਆ ਤਾਂ ਬੜੀ ਰੋਈ ਕਿ ਹੇ ਅਰਜਨ ਸਿੰਘਾ, ਉਹੀ ਕੀਤੀ, ਅਮਰੀਕਾ ਜਾ ਕੇ ਜਾਨ ਦੇ ਦਿੱਤੀ ਤੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਜ਼ਰੂਰ ਆ ਕੇ ਮਿਲਾਂਗਾ। ਐਸੀ ਮਾਲਕ ਦੀ ਰਜ਼ਾ, ਇਸ ਨੇ 1 ਸਾਲ ਦੇ ਅੰਦਰ ਆਪਣੇ ਚਾਚਾ ਸੰਤਾ ਸਿੰਘ ਦੇ ਘਰੇ ਚਾਚੀ ਹਰਨਾਮ ਕੌਰ ਦੇ ਪੇਟੋਂ ਆ ਜਨਮ ਲਿਆ। ਜਦੋਂ ਘਰਦਿਆਂ ਨੇ ਵੇਖਿਆ ਤਾਂ ਉਹੀ ਚਿਹਨ ਚੱਕਰ ਅਤੇ ਜਿਹੜਾ ਚਾਕੂ ਦਿਲ ਤੇ ਲੱਗ ਕੇ ਪੇਟ ਉੱਤੇ ਜ਼ਖਮ ਹੋਇਆ ਸੀ, ਉਸੇ ਤਰ੍ਹਾਂ ਪੇਟ ਤੇ ਨਿਸ਼ਾਨ ਲੱਗਿਆ ਹੈ ਅਤੇ ਥੋੜ੍ਹਾ ਥੋੜ੍ਹਾ ਖੂਨ ਵੀ ਸਿੰਮ ਰਿਹਾ ਹੈ। ਸੋ ਉਸ ਮੌਕੇ ਦਾ ਅਮਰੀਕਾ ਦਾ ਫੋਟੋ ਵੀ ਘਰੇ ਰੱਖਿਆ ਸੀ ਜਦੋਂ ਅਰਜਨ ਸਿੰਘ ਦੇ ਚਾਕੂ ਲੱਗਿਆ ਸੀ। ਸੋ ਘਰਦਿਆਂ ਨੇ ਮਾਤਾ ਨੂੰ ਦੱਸਿਆ ਕਿ ਮਾਤਾ, ਆਪਣੇ ਉਸੇ ਅਰਜਨ ਸਿੰਘ ਨੇ ਆ ਜਨਮ ਲਿਆ, ਉਸੇ ਤਰ੍ਹਾਂ ਦਾ ਹੀ ਚਾਕੂ ਦਾ ਦਿਲ ਤੇ ਨਿਸ਼ਾਨ ਹੈ। ਜਦੋਂ ਮਾਤਾ ਜੀ ਨੇ ਫੋਟੋ ਨਾਲ ਮਿਲਾ ਕੇ ਦੇਖਿਆ, ਦਾਦੀ ਨੂੰ ਯਕੀਨ ਹੋ ਗਿਆ। ਕਹਿੰਦੀ, ਮੇਰੇ ਅਰਜਨ ਨੇ ਵਾਅਦਾ ਪੂਰਾ ਕਰ ਦਿੱਤਾ, ਫਿਰ ਆਪ ਦੇ ਘਰ ਆ ਜਨਮ ਲਿਆ।
ਤਾਂ ਹੁਣ ਇਸ ਦਾ ਨਾਮ ਭਾਈ ਸਾਧੂ ਸਿੰਘ ਰੱਖ ਦਿੱਤਾ। ਪਰ ਦਾਦੀ ਜੈ ਕੌਰ ਕਹੇ, ਮੇਰਾ ਤਾਂ ਇਹ ਉਹ ਪੋਤਾ ਅਰਜਨ ਹੈ, ਸੋ ਦਾਦੀ ਅਰਜਨ ਕਹਿ ਕੇ ਬੁਲਾਇਆ ਕਰੇ। ਸਾਧੂ ਸਿੰਘ ਕਿਹਾ ਕਰੇ, ਦਾਦੀ, ਮੇਰਾ ਨਾਮ ਤਾਂ ਮੇਰੇ ਮਾਤਾ ਅਤੇ ਪਿਤਾ ਨੇ ਸਾਧੂ ਸਿੰਘ ਰੱਖਿਆ ਹੈ, ਮੈਨੂੰ ਤਾਂ ਪਿਛਲੇ ਜਨਮ ਦਾ ਪਤਾ ਹੀ ਨਹੀਂ। ਇਸੇ ਤਰ੍ਹਾਂ ਸਾਧੂ ਸਿੰਘ ਦੀ ਉਮਰ 18 ਸਾਲ ਦੀ ਹੋ ਗਈ। ਝੋਰੜਾ ਪਿੰਡ ਨੇੜੇ ਕਰਕੇ ਇਹ ਬਾਬਾ ਜੀ ਦੀ ਸੰਗਤ ਕਰਨ ਲੱਗ ਪਿਆ। ਬਾਬਾ ਜੀ ਨੇ ਨਾਨਕਸਰ ਕਲੇਰੀ ਸਰੋਵਰ ਦੀ ਅਤੇ ਮੰਦਰ ਦੀ ਸੇਵਾ ਸ਼ੁਰੂ ਕਰ ਦਿੱਤੀ। ਸਾਧੂ ਸਿੰਘ ਇੱਥੇ ਆ ਕੇ ਸੇਵਾ ਕਰਿਆ ਕਰੇ। ਇੱਕ ਦਿਨ ਇਹ ਆਪਣੇ ਪਿੰਡ ਕੁੱਸੇ ਤੋਂ ਸੇਵਾ ਕਰਨ ਵਾਸਤੇ ਨਾਨਕਸਰ ਨੂੰ ਆਉਣ ਲੱਗਾ ਤਾਂ ਇਸ ਦੀ ਦਾਦੀ ਜੈ ਕੌਰ ਕਹਿੰਦੀ ਕਿ ਅਰਜਨਾ, ਤੂੰ ਨਾਨਕਸਰ ਨੂੰ ਚੱਲਿਆ ਹੈ, ਉੱਥੇ ਸੇਵਾ ਚੱਲਦੀ ਹੈ। ਜੋ ਤੈਂ ਪਿਛਲੇ ਜਨਮ ਵਿੱਚ ਅਮਰੀਕਾ ਤੋਂ ਡਾਲਰ ਭੇਜੇ ਸੀ, ਮੈਂ ਉਸੇ ਤਰ੍ਹਾਂ ਰੱਖੀ ਬੈਠੀ ਹਾਂ। ਅੱਜ ਇਹ ਆਪ ਦੀ ਇਮਾਨਤ ਲੈ ਜਾ, ਨਾਨਕਸਰ ਸੇਵਾ ਕਰਦੀਂ। ਇਤਨਾ ਕਹਿ ਕੇ ਲਿਫਾਫੇ ਵਿੱਚ ਡਾਲਰ ਪਾ ਕੇ ਸਾਧੂ ਸਿੰਘ ਦੇ ਬੋਝੇ ਵਿੱਚ ਪਾ ਦਿੱਤੇ। ਤਾਂ ਸਾਧੂ ਸਿੰਘ ਸੋਚਦਾ ਜਾਂਦਾ ਹੈ, ਮੇਰੀ ਦਾਦੀ ਕਿਹੜੀਆਂ ਗੱਲਾਂ ਕਰਦੀ ਹੈ, ਮੈਨੂੰ ਐਵੇਂ ਹੀ ਅਰਜਨ ਕਹਿੰਦੀ ਰਹਿੰਦੀ ਹੈ। ਉਸ ਦੀ ਕਦੋਂ ਦੀ ਮੌਤ ਹੋਈ ਹੈ, ਹੁਣ ਉਸ ਦੇ ਡਾਲਰ ਭੇਜੇ ਮੇਰੀ ਜੇਬ ਵਿੱਚ ਪਾ ਦਿੱਤੇ। ਬਾਬਾ ਜੀ ਮਾਇਆ ਨੂੰ ਹੱਥ ਨਹੀਂ ਲਾਉਂਦੇ, ਮੈਂ ਹੁਣ ਕਿਵੇਂ ਡਾਲਰ ਉੱਥੇ ਜਾ ਕੇ ਬਾਬਾ ਜੀ ਅੱਗੇ ਮੱਥਾ ਟੇਕਾਂ। ਇਤਨਾ ਸੋਚਦਾ ਸੋਚਦਾ ਨਾਨਕਸਰ ਪਹੁੰਚ ਗਿਆ। ਅੱਗੇ ਪੰਜ ਸੱਤ ਸੰਗੀ ਬਾਬਾ ਜੀ ਦੇ ਕੋਲੇ ਦਰਸ਼ਨ ਕਰ ਰਹੇ ਹਨ ਤਾਂ ਹੁਣ ਅੰਦਰ ਸਾਧੂ ਸਿੰਘ ਨੇ ਵੀ ਜਾ ਮੱਥਾ ਟੇਕਿਆ। ਪਰ ਮਨ ਵਿੱਚ ਸੋਚੀ ਜਾਂਦਾ ਹੈ ਕਿ ਕਿਵੇਂ ਗੱਲ ਕਰਾਂਗਾ, ਡਾਲਰਾਂ ਦੀ ਸੇਵਾ ਮੈਂ ਕਿਸ ਕਰਕੇ ਨਾਲ ਦੇਵਾਂਗਾ। ਦੂਸਰੇ ਸੰਗੀਆਂ ਨੂੰ ਬਾਬਾ ਜੀ ਨੇ ਪ੍ਰਸ਼ਾਦ ਦੇ ਕੇ ਤੋਰ ਦਿੱਤਾ। ਇਕੱਲਾ ਸਾਧੂ ਸਿੰਘ ਹੀ ਬਾਬਾ ਜੀ ਦੇ ਕੋਲ ਰਹਿ ਗਿਆ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਤੂੰ ਤਾਂ ਪਹਿਲੇ ਜਨਮ ਦਾ ਅਮਰੀਕਾ ਦਾ ਸਮਾਨ ਲਈ ਫਿਰਦਾ ਹੈ, ਇਹ ਤਾਂ ਤੇਰੀ ਪਿਛਲੇ ਜਨਮ ਦੀ ਕਮਾਈ ਹੈ, ਤੇਰੇ ਪਿਛਲੇ ਜਨਮ ਦੇ ਹਨ, ਕਿੰਨੇ ਸਮੇਂ ਦੇ ਰੱਖੇ ਪਏ ਮਾਈ ਨੇ ਅੱਜ ਤੇਰੇ ਕੋਲ ਭੇਜੇ ਹਨ, ਕਿ ਇਹ ਤੇਰੀ ਪਿਛਲੇ ਜਨਮ ਦੀ ਅਮਾਨਤ ਹੈ। ਸਾਧੂ ਸਿੰਘ ਬਾਬਾ ਜੀ ਦੀ ਅੰਤਰਯਾਮਤਾ ਦੇ ਬਚਨ ਸੁਣ ਸੁਣ ਕੇ ਹੈਰਾਨ ਹੋਈ ਜਾਂਦਾ ਹੈ ਕਿ ਡਾਲਰ ਤਾਂ ਮੇਰੇ ਲਿਫਾਫੇ ਵਿੱਚ ਪਏ ਹਨ, ਬਾਬਾ ਜੀ ਨੂੰ ਕਿਵੇਂ ਪਤਾ ਲੱਗਿਆ ਕਿ ਡਾਲਰ ਅਮਰੀਕਾ ਦੇ ਹਨ ਅਤੇ ਮੇਰੀ ਦਾਦੀ ਨੇ ਭੇਜੇ ਹਨ। ਇਸ ਤਰ੍ਹਾਂ ਬਾਬਾ ਜੀ ਦੇ ਬਚਨ ਸੁਣ ਕੇ ਭਾਈ ਸਾਧੂ ਸਿੰਘ ਨੂੰ ਵਿਸ਼ਵਾਸ ਹੋ ਗਿਆ ਕਿ ਮੇਰਾ ਪਿਛਲਾ ਜਨਮ ਅਰਜਨ ਸਿੰਘ ਦਾ ਸੀ। ਜਦੋਂ ਸਾਧੂ ਸਿੰਘ ਨੂੰ ਸਾਰੀ ਗੱਲ ਦੱਸੀ ਤਾਂ ਬਾਬਾ ਜੀ ਨੇ ਇਸ ਨੂੰ ਹੋਰ ਗੱਲਾਂ ਵਿੱਚ ਪਾ ਲਿਆ। ਸਾਧੂ ਸਿੰਘ, ਬਿਲਾਸਪੁਰ ਪਿੰਡ ਕਿੰਨੀ ਦੂਰ ਹੈ? ਅਸੀਂ ਉੱਥੇ ਦੀਵਾਨ ਲਾਉਣੇ ਹਨ, ਤਖਤਪੁਰੇ ਪਿੰਡ ਵੀ ਜਾਣਾ ਹੈ। ਤੇਰੇ ਨੇੜੇ ਨੇੜੇ ਪਿੰਡਾਂ ਵਿੱਚ ਆ ਕੇ ਦੀਵਾਨ ਲਾਉਣੇ ਹਨ, ਤੂੰ ਉਦੋਂ ਕਥਾ ਕੀਰਤਨ ਦਾ ਲਾਭ ਉਠਾਉਣਾ ਹੈ। ਇਤਨੇ ਬਚਨ ਕਰਕੇ ਪ੍ਰਸ਼ਾਦ ਦੇ ਕੇ ਬਾਹਰ ਤੋਰ ਦਿੱਤਾ। ਬਾਹਰ ਆ ਕੇ ਗੱਲ ਕੀਤੀ, ਮੈਂ ਕੁਝ ਸੇਵਾ ਕਰਨੀ ਸੀ, ਕਿਸ ਤਰ੍ਹਾਂ ਕਰਾਂ? ਮਿਸਤਰੀਆਂ ਨੇ ਸਮਝਾਇਆ ਕਿ ਸ਼ਹਿਰ ਜਗਰਾਵੀਂ ਜਾ, ਸੀਮਟ ਜਾਂ ਲੋਹਾ ਲੈ ਕੇ ਆ, ਇੱਥੇ ਤੇਰਾ ਸੇਵਾ ਵਿੱਚ ਲੱਗ ਜਾਵੇਗਾ। ਤਾਂ ਸਾਧੂ ਸਿੰਘ ਨੇ ਇਸੇ ਤਰ੍ਹਾਂ ਹੀ ਕੀਤਾ। ਘਰ ਜਾ ਕੇ ਦਾਦੀ ਨੂੰ ਦੱਸਿਆ, ਮੈਨੂੰ ਅੱਜ ਇਤਬਾਰ ਆਇਆ ਹੈ ਕਿ ਮੇਰਾ ਪਿਛਲਾ ਜਨਮ ਅਰਜਨ ਸਿੰਘ ਦਾ ਹੀ ਸੀ। ਬਾਬਾ ਜੀ ਨੇ ਬਚਨ ਕਰਕੇ ਕਿਵਾੜ ਖੋਲ੍ਹ ਦਿੱਤੇ, ਅਗਲਾ ਪਿਛਲਾ ਸਭ ਕੁਝ ਦੱਸ ਦਿੱਤਾ। ਬਾਬਾ ਜੀ ਅੰਤਰਯਾਮੀ ਹਨ।
ਸਾਖੀ ਭਾਈ ਉਜਾਗਰ ਸਿੰਘ ਜੀ ਦੀ। ਜਿਸ ਵੇਲੇ ਬਾਬਾ ਜੀ ਝੋਰੜੀ ਠਹਿਰ ਕੇ ਸੇਵਾ ਕਰਵਾ ਰਹੇ ਸਨ, ਇੱਥੋਂ ਨੇੜੇ ਹੀ ਪਿੰਡ ਫੇਰੂ ਰਾਈ ਦੇ ਰਹਿਣ ਵਾਲਾ ਕਰਮ ਸਿੰਘ ਦਾ ਮੁੰਡਾ ਬਿਮਾਰ ਹੋ ਗਿਆ। ਦਵਾਈ ਬੂਟੀ ਕੀਤੀ, ਪਰ ਉਹ ਠੀਕ ਨਾ ਹੋਇਆ। ਇਸੇ ਪਿੰਡ ਦਾ ਉਜਾਗਰ ਸਿੰਘ ਬਾਬਾ ਜੀ ਦਾ ਸੰਗੀ ਸੀ। ਉਹ ਕਰਮ ਸਿੰਘ ਨੂੰ ਕਹਿਣ ਲੱਗਾ, ਤੂੰ ਸਹਿਜ ਪਾਠ ਕਰਵਾ ਦੇ, ਤੇਰਾ ਮੁੰਡਾ ਠੀਕ ਹੋ ਜਾਵੇਗਾ। ਉਜਾਗਰ ਸਿੰਘ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਇਸ ਮੁੰਡੇ ਨੂੰ ਜ਼ਰੂਰ ਠੀਕ ਕਰੋ। ਮਾਲਕ ਦੀ ਐਸੀ ਰਜ਼ਾ ਵਰਤੀ ਕਿ ਭੋਗ ਪੈਣ ਪਿੱਛੋਂ ਉਹ ਮੁੰਡਾ ਤਾਂ ਠੀਕ ਹੋ ਗਿਆ, ਪਰ ਉਜਾਗਰ ਸਿੰਘ ਦਾ ਮੁੰਡਾ ਜੋ 2 ਸਾਲ ਦਾ ਸੀ, ਬਿਮਾਰ ਹੋ ਗਿਆ। ਢਿੱਲਾ ਹੁੰਦਾ ਹੁੰਦਾ ਕਾਫੀ ਢਿੱਲਾ ਹੋ ਗਿਆ। ਇਸ ਮੁੰਡੇ ਨੂੰ ਜਗਰਾਉਂ ਡਾਕਟਰ ਕੋਲ ਲੈ ਆਏ, ਪਰ ਦਵਾਈ ਲੈਣ ਦੇ ਬਾਵਜੂਦ ਵੀ ਮੁੰਡਾ ਗੁਰੂ ਨੂੰ ਪਿਆਰਾ ਹੋ ਗਿਆ। ਇਸ ਮ੍ਰਿਤਕ ਮੁੰਡੇ ਨੂੰ ਲੈ ਕੇ ਵਾਪਸ ਪਿੰਡ ਫੇਰੂ ਰਾਈ ਆ ਰਹੇ ਹਨ। ਮਨ ਵਿੱਚ ਸੋਚਣ ਲੱਗੇ ਕਿ ਝੋਰੜਾ ਬਾਬਾ ਜੀ ਦੇ ਕੋਲ ਦੀ ਤਾਂ ਲੰਘਣਾ ਹੈ, ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਮੁੰਡਾ ਜਿਉਂਦਾ ਕਰੋ। ਜਦੋਂ ਠਾਠ ਦੇ ਅੰਦਰ ਗਏ ਤਾਂ ਉਜਾਗਰ ਸਿੰਘ ਨੇ ਧਾਹਾਂ ਮਾਰ ਕੇ ਕਿਹਾ, ਬਾਬਾ ਜੀ, ਮੇਰੇ ਮੁੰਡੇ ਨੂੰ ਜਿਉਂਦਾ ਕਰ ਦਿਓ। ਐਸੀ ਮਾਲਕ ਦੀ ਰਜ਼ਾ ਹੋਈ ਕਿ ਮੁੰਡੇ ਦੇ ਸਵਾਸ ਚੱਲ ਪਏ। ਇਹਨਾਂ ਦੀ ਖੁਸ਼ੀ ਵਾਲੀ ਕੋਈ ਹੱਦ ਨਾ ਰਹੀ। ਇਸੇ ਤਰ੍ਹਾਂ ਹੀ ਠਾਠ ਵਿੱਚ ਪਹੁੰਚ ਗਏ। ਗੁਰਦੁਆਰੇ ਮੂਹਰੇ ਜਿੱਥੇ ਪ੍ਰਸ਼ਾਦ ਮੱਥਾ ਟੇਕੀਦਾ ਹੈ, ਇੱਥੇ ਆ ਕੇ ਮੁੰਡੇ ਨੂੰ ਲਿਟਾ ਦਿੱਤਾ ਤਾਂ ਮੁੰਡੇ ਦੇ ਜੋ ਟੀਕੇ ਲੱਗੇ ਸਨ, ਉਹਨਾਂ ਵਿੱਚੋਂ ਖੂਨ ਚੱਲ ਰਿਹਾ ਸੀ। ਇਸ ਦੀ ਮਾਤਾ ਨੇ ਇਸ ਨੂੰ ਕੱਪੜੇ ਨਾਲ ਸਾਫ਼ ਕੀਤਾ। ਹੁਣ ਇਹ ਬੈਠੇ ਬਾਬਾ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਹੇ ਹਨ। ਪਰ ਇਸ ਵੇਲੇ ਬਾਬਾ ਜੀ ਅੰਦਰ ਆਪਣੇ ਆਸਣ ਤੇ ਹਨ। ਮਾਲਕ ਦੀ ਐਸੀ ਮਿਹਰ ਹੋਈ, ਮੁੰਡਾ ਥੋੜ੍ਹੇ ਸਮੇਂ 'ਚ ਹੀ ਹੱਸਣ ਖੇਡਣ ਲੱਗ ਪਿਆ ਅਤੇ ਆਪਣੀ ਮਾਤਾ ਦਾ ਦੁੱਧ ਵੀ ਚੁੰਘ ਲਿਆ। ਭਾਈ ਉਜਾਗਰ ਸਿੰਘ ਬੜਾ ਹੀ ਖੁਸ਼ ਹੋਇਆ ਤੇ ਘਰ ਵਾਲੀ ਨੂੰ ਕਹਿੰਦਾ, ਬਾਬਾ ਜੀ ਤਾਂ ਹੁਣ ਅੰਦਰੋਂ ਬਾਹਰ ਪਤਾ ਨਹੀਂ ਕਿਸ ਵੇਲੇ ਆਉਣਗੇ। ਆਪਣਾ ਮੁੰਡਾ ਤਾਂ ਹੁਣ ਠੀਕ ਹੋ ਗਿਆ ਹੈ, ਆਪਾਂ ਹੁਣ ਘਰ ਚੱਲੀਏ। ਇਸ ਤਰ੍ਹਾਂ ਸਲਾਹ ਕਰਕੇ ਘਰ ਨੂੰ ਤੁਰ ਪਏ। ਅਜੇ ਇਹ ਪਿੰਡ ਫੇਰੂ ਰਾਈ ਦੇ ਸੂਏ ਦੇ ਪੁਲ ਤੇ ਗਏ, ਮੁੰਡੇ ਨੇ ਸਰੀਰ ਛੱਡ ਦਿੱਤਾ। ਹੁਣ ਮਨ ਵਿੱਚ ਸੋਚਦੇ ਹਨ ਅਤੇ ਪਛਤਾਉਂਦੇ ਹਨ ਕਿ ਆਪਾਂ ਕਾਹਲ ਕਰਕੇ ਮੁੰਡਾ ਲੈ ਕੇ ਘਰੇ ਤੁਰ ਪਏ, ਬਾਬਾ ਜੀ ਦੇ ਭੁਗਤ ਕੇ ਨਾ ਆਏ, ਇਸ ਕਰਕੇ ਇਹ ਭਾਣਾ ਵਰਤਿਆ ਹੈ। ਇਸ ਤਰ੍ਹਾਂ ਰੋਂਦੇ ਕੁਰਲਾਉਂਦੇ ਮੁੰਡੇ ਨੂੰ ਘਰ ਲੈ ਗਏ। ਭਾਈ ਉਜਾਗਰ ਸਿੰਘ ਭਾਣਾ ਮੰਨ ਕੇ ਹਾਜ਼ਰੀ ਦਾ ਪ੍ਰਸ਼ਾਦਾ ਤਿਆਰ ਕਰਵਾ ਕੇ ਸਵੇਰੇ ਹੀ ਠਾਠ ਵਿੱਚ ਪਿੰਡ ਝੋਰੜੀ ਪਹੁੰਚਿਆ। ਅੰਦਰ ਪ੍ਰਸ਼ਾਦਾ ਫੜਾ ਕੇ ਬਾਬਾ ਜੀ ਦੇ ਆਸਣ ਵਾਲੀ ਜਗ੍ਹਾ ਨੀਵੀਂ ਪਾ ਕੇ ਦਰਵਾਜ਼ੇ ਵਿੱਚ ਬੈਠ ਗਿਆ। ਮਨ ਵਿੱਚ ਬੇਨਤੀ ਕਰੀ ਜਾਂਦਾ ਹੈ ਕਿ ਬਾਬਾ ਜੀ, ਕਿਰਪਾ ਕਰਕੇ ਦਰਸ਼ਨ ਦਿਓ, ਨਾਲੇ ਮੇਰੇ ਮਰੇ ਹੋਏ ਮੁੰਡੇ ਨੂੰ ਠੀਕ ਕਰੋ। ਕੁਝ ਮਿੰਟਾਂ ਬਾਅਦ ਹੀ ਬਾਬਾ ਜੀ ਅੰਦਰੋਂ ਬਾਹਰ ਆ ਗਏ। ਹੁਣ ਉਜਾਗਰ ਸਿੰਘ ਦੀ ਬੇਨਤੀ ਕਰਨ ਤੋਂ ਪਹਿਲਾਂ ਹੀ 4-5 ਸਫਾ ਜੰਗ ਉਜਾਗਰ ਸਿੰਘ ਦੀ ਕੰਡ ਵਿੱਚ ਛੱਡ ਦਿੱਤੇ। ਹੁਣ ਉਜਾਗਰ ਸਿੰਘ ਘਬਰਾ ਗਿਆ ਕਿ ਇਹ ਕੀ ਬਣਿਆ, ਘਰੇ ਤਾਂ ਮੇਰਾ ਮੁੰਡਾ ਮਰਿਆ ਪਿਆ ਹੈ। ਇੱਧਰ ਆਉਂਦੇ ਨੂੰ ਬਾਬਾ ਜੀ ਨੇ ਕੁੱਟਣਾ ਸ਼ੁਰੂ ਕਰ ਦਿੱਤਾ।
ਹੁਣ ਬਾਬਾ ਜੀ ਨੇ ਬਚਨ ਕੀਤਾ, ਮੁੰਡਾ ਭਾਲਦਾ, ਸੁਭਾਅ ਹੁੰਦਿਆਂ ਹੀ ਬੂਹਾ ਮੱਲਿਆ ਹੈ। ਵੱਡਾ ਸਿਆਣਾ, ਪਹਿਲਾਂ ਤਾਂ ਸੋਚਦੇ ਨਹੀਂ ਰੱਬ ਦੇ ਸ਼ਰੀਕ ਬਣਦੇ ਹੋ, ਰਜ਼ਾ ਵਿੱਚ ਨਹੀਂ ਰਹਿੰਦੇ, ਅਰਦਾਸਾਂ ਕਰਦੇ ਹੋ ਕਿ ਫਲਾਣੇ ਦਾ ਮੁੰਡਾ ਠੀਕ ਹੋ ਜਾਵੇ, ਮਗਰੋਂ ਰੋਂਦੇ ਹੋ। ਗੁਰੂ ਨੇ ਕਿਰਪਾ ਕੀਤੀ ਸੀ, ਸੋ ਤੇਰਾ ਮੁੰਡਾ ਗੁਰੂ ਨੇ ਜਿੰਦਾ ਕਰ ਦਿੱਤਾ ਸੀ, ਪਰ ਤੂੰ ਕਾਹਲੀ ਕੀਤੀ ਘਰ ਨੂੰ ਤੁਰਿਆ। ਹੁਣ ਜੋ ਭਾਣਾ ਸੀ ਵਰਤ ਗਿਆ। ਭਾਈ ਉਜਾਗਰ ਸਿੰਘ ਨੇ ਡਿੱਗ ਕੇ ਬਾਬਾ ਜੀ ਦੇ ਚਰਨ ਫੜ ਲਏ ਅਤੇ ਬੇਨਤੀ ਕੀਤੀ, ਬਾਬਾ ਜੀ ਮੈਥੋਂ ਭੁੱਲ ਹੋ ਗਈ, ਕਿਰਪਾ ਕਰਕੇ ਮੇਰਾ ਮੁੰਡਾ ਮੈਨੂੰ ਬਖਸ਼ੋ। ਤਾਂ ਬਾਬਾ ਜੀ ਕਹਿਣ ਲੱਗੇ, ਹੁਣ ਤਾਂ ਭਾਣਾ ਵਰਤ ਗਿਆ, ਚੱਲ ਤੈਨੂੰ ਖਾਲੀ ਹੱਥ ਨਹੀਂ ਮੋੜਦੇ, ਇਸ ਦੀ ਜਗ੍ਹਾ ਤੈਨੂੰ ਹੋਰ ਮੁੰਡਾ ਦੇ ਦਿੰਦੇ ਹਾਂ, ਪਰ ਅੱਗੇ ਵਾਸਤੇ ਕਿਸੇ ਦਾ ਭਾਰ ਨਹੀਂ ਚੁੱਕੀਦਾ ਹੁੰਦਾ। ਭਾਈ ਉਜਾਗਰ ਸਿੰਘ ਨੇ ਬਾਬਾ ਜੀ ਤੋਂ ਮਾਫੀ ਮੰਗੀ ਤੇ ਘਰ ਆ ਕੇ ਬੱਚੇ ਦਾ ਸੰਸਕਾਰ ਕੀਤਾ। ਗੁਰੂ ਦਾ ਭਾਣਾ ਮੰਨ ਕੇ ਨਿਤਨੇਮ ਵੀ ਕਰਦਾ ਹੈ ਅਤੇ ਬਾਬਾ ਜੀ ਦੀ ਸੰਗਤ ਵੀ ਕਰਦਾ ਹੈ। ਮਾਲਕ ਦੀ ਐਸੀ ਕਿਰਪਾ ਹੋਈ ਕਿ ਸਾਲ ਦੇ ਅੰਦਰ ਹੀ ਭਾਈ ਉਜਾਗਰ ਸਿੰਘ ਦੇ ਘਰ ਪੁੱਤਰ ਨੇ ਜਨਮ ਲਿਆ। ਘਰ ਵਿੱਚ ਫਿਰ ਖੁਸ਼ੀ ਦੇ ਖੇੜੇ ਆ ਗਏ। ਸਵਾ ਮਹੀਨੇ ਬਾਅਦ ਬਾਬਾ ਜੀ ਪਾਸ ਲਿਆ ਕੇ ਮੁੰਡੇ ਦਾ ਮੱਥਾ ਟਿਕਾਇਆ ਅਤੇ ਨਾਂ ਰੱਖਣ ਦੀ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਇਸ ਮੁੰਡੇ ਦਾ ਨਾਂ ਗੁਰਚਰਨ ਸਿੰਘ ਰੱਖਿਆ। ਭਾਈ ਉਜਾਗਰ ਸਿੰਘ ਬੜੀ ਸ਼ਰਧਾ ਨਾਲ ਬਾਬਾ ਜੀ ਦੇ ਘਰ ਨਾਲ ਜੁੜਿਆ ਰਿਹਾ ਅਤੇ ਸੇਵਾ ਸਿਮਰਨ ਕਰਦਾ ਰਿਹਾ। ਸਾਖੀ ਮਾਤਾ ਹਠੂਰ ਵਾਲੀ ਦੀ। ਪਿੰਡ ਹਠੂਰ ਤੋਂ ਜਰਨੈਲ ਸਿੰਘ, ਅਜੀਤ ਸਿੰਘ, ਬੰਤਾ ਸਿੰਘ, ਉਜਾਗਰ ਸਿੰਘ ਚਾਰੇ ਭਰਾ ਪਿੰਡ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਦੇ ਸਨ। ਕੰਮ ਕੁਝ ਐਸਾ ਵੈਸਾ ਹੀ ਸੀ, ਕਿਉਂਕਿ ਇਹ 1947 ਵਿੱਚ ਆਪਣਾ ਸਭ ਕੁਝ ਪਾਕਿਸਤਾਨ ਵਿੱਚ ਛੱਡ ਕੇ ਆਏ ਹੋਏ ਸਨ, ਜਿਸ ਕਰਕੇ ਘਰ ਦਾ ਕੰਮ ਕਿਸੇ ਤੋਂ ਜ਼ਿਆਦਾ ਨਹੀਂ ਸੀ ਹੁੰਦਾ। ਪਿੰਡ ਹਠੂਰ ਦੀ ਸੰਗਤ ਨੇ ਬੇਨਤੀ ਕੀਤੀ ਕਿ ਬਾਬਾ ਜੀ ਸਾਡੇ ਪਿੰਡ ਆ ਕੇ ਦਰਸ਼ਨ ਦੇਵੋ। ਬੇਨਤੀ ਪ੍ਰਵਾਨ ਕਰਕੇ ਬਾਬਾ ਜੀ ਪਿੰਡ ਪਹੁੰਚੇ। ਦੀਵਾਨ ਲੱਗਿਆ ਹੋਇਆ ਹੈ ਅਤੇ ਨਾਲ ਹੀ ਲੰਗਰ ਦੀ ਤਿਆਰੀ ਹੋਣ ਲੱਗੀ। ਜਰਨੈਲ ਸਿੰਘ ਦੀ ਸੁਪਤਨੀ ਨਸੀਬ ਕੌਰ ਆਪਣੇ ਘਰ ਸ਼ਰਧਾ ਨਾਲ ਪ੍ਰਸ਼ਾਦਾ ਤਿਆਰ ਕਰਨ ਲੱਗੀ। ਮੂੰਗੀ ਦੀ ਦਾਲ ਧਰ ਲਈ, ਪਰ ਉਸ ਵਿੱਚ ਪਾਉਣ ਵਾਸਤੇ ਹਲਦੀ ਤੱਕ ਨਹੀਂ ਸੀ। ਇਸ ਬੀਬੀ ਨੇ ਬਿਨਾਂ ਹਲਦੀ ਤੋਂ ਦਾਲ ਤਿਆਰ ਕਰਕੇ ਅਤੇ ਪ੍ਰਸ਼ਾਦੇ ਲਾ ਕੇ ਲੰਗਰ ਵਿੱਚ ਲੈ ਆਂਦੇ। ਦੀਵਾਨ ਦੀ ਸਮਾਪਤੀ ਤੋਂ ਬਾਅਦ ਹਜ਼ੂਰੀਏ ਨੂੰ ਬਾਬਾ ਜੀ ਨੇ ਹੁਕਮ ਕੀਤਾ ਕਿ ਲੰਗਰ ਵਿੱਚ ਮੂੰਗੀ ਦੀ ਦਾਲ ਹੋਵੇਗੀ, ਉਹ ਪਾ ਲਿਆਵੀਂ। ਸੇਵਾਦਾਰ ਕੌਲੀ ਵਿੱਚ ਦਾਲ ਪਾਉਣ ਲੱਗਿਆ ਤਾਂ ਇੱਕ ਮਾਈ ਕਹਿਣ ਲੱਗੀ, ਇਹ ਦਾਲ ਬਾਬਾ ਜੀ ਦੇ ਛਕਣ ਵਾਲੀ ਨਹੀਂ। ਕੋਲ ਬੀਬੀ ਨਸੀਬ ਕੌਰ ਦੇਖ ਰਹੀ ਹੈ। ਮਨ ਹੀ ਮਨ ਵਿੱਚ ਹੋਕਾ ਜਿਹਾ ਲਿਆ ਕਿ ਮੈਂ ਤਾਂ ਬਾਬਾ ਜੀ ਵਾਸਤੇ ਦਾਲ ਬਣਾ ਕੇ ਲਿਆਈ ਸੀ, ਪਰ ਹਜ਼ੂਰੀਆ ਥਾਲ ਵਿੱਚ ਹੋਰ ਦਾਲ ਸਬਜ਼ੀ ਪਾ ਕੇ ਲੈ ਗਿਆ। ਜਦੋਂ ਬਾਬਾ ਜੀ ਨੇ ਥਾਲ ਵੱਲ ਤੱਕਿਆ ਅਤੇ ਤਾੜਨਾ ਕੀਤੀ ਕਿ ਤੈਨੂੰ ਦਾਲ ਲਿਆਉਣ ਵਾਸਤੇ ਕਿਹਾ ਸੀ। ਹੁਣ ਦੂਜੀ ਵਾਰ ਫਿਰ ਸੇਵਾਦਾਰ ਦਾਲ ਲੈਣ ਵਾਸਤੇ ਆਇਆ ਤਾਂ ਜਿਸ ਵੇਲੇ ਕੌਲੀ ਵਿੱਚ ਦਾਲ ਪਾ ਕੇ ਲਿਜਾਣ ਲੱਗਾ ਤਾਂ ਮਾਈਆਂ ਫਿਰ ਕਹਿੰਦੀਆਂ, ਇਹ ਦਾਲ ਕਿਤੇ ਬਾਬਾ ਜੀ ਦੇ ਛਕਣ ਵਾਲੀ ਹੈ, ਇਹਦੇ ਵਿੱਚ ਬਿਸਾਰ ਤਾਂ ਪਾਇਆ ਹੀ ਨਹੀਂ, ਚਿੱਟੀ ਤਾਂ ਪਈ ਹੈ। ਤਾਂ ਹਜ਼ੂਰੀਆ ਕਹਿੰਦਾ, ਮਾਈਓ ਮੈਂ ਕੀ ਕਰਾਂ, ਬਾਬਾ ਜੀ ਤਾਂ ਇਹ ਦਾਲ ਮੰਗਦੇ ਹਨ, ਮੈਨੂੰ ਘੂਰੀ ਜਾਂਦੇ ਹਨ, ਹੁਣ ਦੂਜੀ ਵਾਰ ਮੈਨੂੰ ਫੇਰ ਭੇਜਿਆ ਹੈ। ਇਤਨਾ ਕਹਿ ਕੇ ਕੌਲੀ ਵਿੱਚ ਦਾਲ ਪਾ ਕੇ ਤੁਰਿਆ। ਤਾਂ ਹੁਣ ਕੋਲ ਖੜ੍ਹੀ ਮਾਈ ਨਸੀਬ ਕੌਰ ਬਹੁਤ ਖੁਸ਼ ਹੋਈ। ਤਾਂ ਹੁਣ ਬਾਬਾ ਜੀ ਇਹ ਦਾਲ ਨਾਲ ਪ੍ਰਸ਼ਾਦਾ ਛਕਦੇ ਕਹਿੰਦੇ, ਅੱਜ ਤਾਂ ਬੜਾ ਹੀ ਆਨੰਦ ਆਇਆ ਹੈ। ਧੰਨ ਬਾਬਾ ਜੀ ਜੋ ਸਭ ਦੀਆਂ ਭਾਵਨਾ ਪੂਰੀਆਂ ਕਰਦੇ ਹਨ। ਸਾਖੀ ਬੀਬੀ ਮੁਖਤਿਆਰ ਕੌਰ ਦੀ। ਬਾਬਾ ਜੀ ਪਿੰਡ ਹਠੂਰ ਦੀਆਂ ਸੰਗਤਾਂ ਨੂੰ ਤਾਰ ਰਹੇ ਹਨ। ਇੱਥੋਂ ਨੇੜੇ ਹੀ ਪਿੰਡ ਸੋਹੀਆ ਬੀਬੀ ਮੁਖਤਿਆਰ ਕੌਰ ਅਰਦਾਸ ਕਰ ਰਹੀ ਹੈ ਕਿ ਬਾਬਾ ਜੀ ਜੇ ਨੇੜੇ ਆਏ ਤਾਂ ਇੱਥੇ ਪਿੰਡ ਸੋਹੀਆ ਵੀ ਦਰਸ਼ਨ ਦੇ ਕੇ ਜਾਇਓ। ਇਹ ਬੀਬੀ ਪਿੱਛੇ ਪਿੰਡ ਕੌਂਕੇ ਕਲਾਂ ਦੀ ਸਰਦਾਰ ਬਖਸ਼ੀ ਸਿੰਘ ਦੀ ਲੜਕੀ ਸੀ, ਜੋ ਸਰੋਵਰ ਬਣਨ ਵੇਲੇ ਬੜੀ ਸੇਵਾ ਕਰਦੀ ਰਹੀ ਸੀ। ਤਾਂ ਹੁਣ ਅੰਤਰਯਾਮੀ ਬਾਬਾ ਜੀ ਨੇ ਇੱਕ ਦੋ ਬੰਦਿਆਂ ਤੋਂ ਪੁੱਛਿਆ ਕਿ ਪਿੰਡ ਸੋਹੀਆਂ ਨੂੰ ਜਾਣ ਵਾਸਤੇ ਰਸਤਾ ਠੀਕ ਹੈ? ਤਾਂ ਇਹ ਕਹਿੰਦੇ, ਜੀ ਰਸਤੇ ਵਿੱਚ ਤਾਂ ਕਈ ਥਾਈਂ ਪਾਣੀ ਖੜ੍ਹਾ ਹੈ। ਤਾਂ ਹੁਣ ਬਾਬਾ ਜੀ ਨੇ ਜਾਣਾ ਵੀ ਜ਼ਰੂਰ ਸੀ, ਕਿਉਂਕਿ ਬੀਬੀ ਦੀ ਅਰਦਾਸ ਸੀ। ਤਾਂ ਹੁਣ ਬਾਬਾ ਜੀ ਨੇ ਪਿੰਡ ਕੁੱਸੇ ਤੋਂ ਸਰਦਾਰ ਸਾਧੂ ਸਿੰਘ ਜੀ ਅਤੇ ਸਰਦਾਰ ਜਗੀਰ ਸਿੰਘ ਜੀ ਜੋ ਦਰਸ਼ਨ ਕਰਨ ਵਾਸਤੇ ਆਏ ਸਨ, ਇਹਨਾਂ ਨੂੰ ਕੋਲ ਸੱਦ ਕੇ ਸਮਝਾਇਆ ਕਿ ਤੁਸੀਂ ਪਿੰਡ ਸੋਹੀਏ ਜਾ ਕੇ ਬੀਬੀ ਮੁਖਤਿਆਰ ਕੌਰ ਨੂੰ ਦੱਸ ਕੇ ਆਓ ਕਿ ਅਸੀਂ ਥੋੜ੍ਹੇ ਹੀ ਸਮੇਂ ਨੂੰ ਤੁਹਾਡੇ ਕੋਲ ਗੁਰਦੁਆਰੇ ਆ ਰਹੇ ਹਾਂ, ਨਾਲੇ ਰਸਤਾ ਦੇਖ ਕੇ ਆਇਓ, ਪਰ ਤੁਸੀਂ ਆ ਕੇ ਰਾਗੀਆਂ ਅਤੇ ਹੋਰ ਸੰਗਤਾਂ ਵਿੱਚ ਸਾਨੂੰ ਕਹਿ ਦੇਣਾ ਕਿ ਰਸਤਾ ਤਾਂ ਜਮਾਂ ਠੀਕ ਹੈ। ਤਾਂ ਇਸੇ ਤਰ੍ਹਾਂ ਹੀ ਹੋਇਆ। ਇਹਨਾਂ ਨੇ ਸਾਈਕਲਾਂ 'ਤੇ ਜਾ ਕੇ ਬੀਬੀ ਨੂੰ ਦੱਸਿਆ ਤਾਂ ਬੀਬੀ ਬੜੀ ਹੀ ਖੁਸ਼ ਹੋਈ ਅਤੇ ਗੁਰਦੁਆਰੇ ਬਾਬਾ ਜੀ ਬਾਰੇ ਅਨਾਉਂਸਮੈਂਟ ਕੀਤਾ ਗਿਆ। ਤੇ ਇਹਨਾਂ ਦੋਨਾਂ ਸਿੰਘਾਂ ਨੇ ਵਾਪਸ ਆ ਕੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ ਰਸਤਾ ਤਾਂ ਜਮਾਂ ਠੀਕ ਹੈ, ਗੱਡੀ ਪਹੁੰਚ ਜਾਵੇਗੀ, ਨਾਲੇ ਆਪ ਜੀ ਦੇ ਬਾਰੇ ਗੁਰਦੁਆਰੇ ਅਨਾਉਂਸਮੈਂਟ ਕੀਤਾ ਗਿਆ ਹੈ। ਬਾਬਾ ਜੀ ਕਹਿੰਦੇ, ਤਾਂ ਫਿਰ ਆਪਾਂ ਨੂੰ ਜਾਣਾ ਹੀ ਪਵੇਗਾ। ਕੋਲ ਖੜ੍ਹੇ ਕਈ ਬੰਦੇ ਹੈਰਾਨ ਹੋ ਗਏ ਕਿ ਇਹਨਾਂ ਨੇ ਕਿਵੇਂ ਆ ਕੇ ਕਹਿ ਦਿੱਤਾ ਕਿ ਰਸਤਾ ਠੀਕ ਹੈ, ਰਸਤੇ ਵਿੱਚ ਤਾਂ ਕਿਤੇ ਕਿਤੇ ਪਾਣੀ ਖੜ੍ਹਾ ਹੈ, ਕਿਤੇ ਗੱਡੀ ਹੀ ਨਾ ਖੁੱਭ ਜਾਵੇ, ਕਿਉਂਕਿ ਇਸ ਸਮੇਂ ਬਾਰਿਸ਼ਾਂ ਬਹੁਤ ਪੈਂਦੀਆਂ ਸਨ, ਜਿਸ ਕਰਕੇ ਕੱਚੇ ਰਸਤਿਆਂ ਵਿੱਚ ਪਾਣੀ ਖੜ੍ਹ ਜਾਂਦਾ ਸੀ। ਪਰ ਬਾਬਾ ਜੀ ਨੇ ਉਹ ਬੀਬੀ ਦੀ ਅਰਦਾਸ ਕਰਕੇ ਜਾਣਾ ਜ਼ਰੂਰੀ ਸੀ, ਜਿਸ ਕਰਕੇ ਇਹ ਕੌਤਕ ਆਪ ਹੀ ਕੀਤਾ ਸੀ। ਹੁਣ ਬਾਬਾ ਜੀ ਗੱਡੀ ਵਿੱਚ ਬਿਰਾਜ ਗਏ ਅਤੇ ਪਿੰਡ ਸੋਹੀਏ ਜਾ ਪਹੁੰਚੇ। ਹੁਣ ਰਸਤੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੜ੍ਹਾ ਹੋਣ ਕਰਕੇ ਬਾਬਾ ਜੀ ਦੀ ਗੱਡੀ ਤਾਂ ਲੰਘ ਗਈ, ਪਰ ਪਿੱਛੇ ਰਾਗੀਆਂ ਦਾ ਠੇਲਾ ਖੁੱਭ ਗਿਆ, ਤਾਂ ਇਸ ਕਰਕੇ ਪਛੜ ਗਏ। ਇੱਕ ਸਿੰਘ ਜੋੜੀ ਵਾਲਾ ਗੁੱਸੇ ਵਿੱਚ ਬਹੁਤ ਕੌੜਾ ਫਿੱਕਾ ਬੋਲੀ ਜਾਵੇ ਕਿ ਐਵੇਂ ਹੀ ਕਹਿ ਦਿੱਤਾ ਦੱਸਣ ਵਾਲਿਆਂ ਨੇ ਕਿ ਰਸਤਾ ਠੀਕ ਹੈ।
ਰਾਗੀ ਪਛੜਨ ਕਰਕੇ ਬਾਬਾ ਜੀ ਨੇ ਗੁਰਦੁਆਰੇ ਜਾ ਕੇ ਬਚਨ ਸ਼ੁਰੂ ਕਰ ਦਿੱਤੇ। ਤਾਂ ਹੁਣ ਬੀਬੀ ਮੁਖਤਿਆਰ ਕੌਰ ਤਾਂ ਪਹਿਲਾਂ ਹੀ ਬਾਬਾ ਜੀ ਦੀ ਉਡੀਕ ਵਿੱਚ ਸੰਗਤ ਵਿੱਚ ਬੈਠੀ ਸੀ। ਇਸ ਨੇ ਬਾਬਾ ਜੀ ਦੇ ਰੱਜ ਰੱਜ ਕੇ ਦਰਸ਼ਨ ਕੀਤੇ, ਨਾਲੇ ਅੰਮ੍ਰਿਤ ਬਚਨ ਸਰਵਣ ਕੀਤੇ। ਹੁਣ ਭੋਗ ਤੋਂ ਉਪਰੰਤ ਬੀਬੀ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਕਿਰਪਾ ਕਰਕੇ ਘਰੇ ਵੀ ਚਰਨ ਪਾਓ, ਨਾਲ ਪ੍ਰਸ਼ਾਦਾ ਤਿਆਰ ਹੈ। ਤਾਂ ਹੁਣ ਬਾਬਾ ਜੀ ਕਹਿਣ ਲੱਗੇ, ਬੀਬਾ, ਘਰੇ ਜਾਣ ਦਾ ਹੁਣ ਟਾਈਮ ਨਹੀਂ, ਪ੍ਰਸ਼ਾਦਾ ਲੰਗਰ ਵਿੱਚ ਇੱਥੇ ਲੈ ਆਵੋ, ਸਾਰਿਆਂ ਵਿੱਚ ਵਰਤਾਇਆ ਜਾਵੇਗਾ, ਨਾਲੇ ਅਸੀਂ ਵੀ ਛਕ ਲਵਾਂਗੇ। ਇਸੇ ਤਰ੍ਹਾਂ ਹੀ ਕੀਤਾ, ਬੀਬੀ ਨੇ ਪ੍ਰਸ਼ਾਦਾ ਲੰਗਰ ਵਿੱਚ ਲੈ ਆਂਦਾ, ਜੋ ਸੰਗਤ ਨੂੰ ਵਰਤਾਇਆ ਗਿਆ। ਬਾਬਾ ਜੀ ਨੇ ਆਪ ਵੀ ਪ੍ਰਸ਼ਾਦਾ ਛਕਿਆ। ਤਾਂ ਹੁਣ ਬੀਬੀ ਨੇ ਫਲਾਂ ਦਾ ਪ੍ਰਸ਼ਾਦ ਬਾਬਾ ਜੀ ਨੂੰ ਪੇਸ਼ ਕੀਤਾ। ਬਾਬਾ ਜੀ ਨੇ ਇਸ ਪ੍ਰਸ਼ਾਦ ਵਿੱਚੋਂ ਕੁਝ ਬੀਬੀ ਨੂੰ ਦੇ ਦਿੱਤਾ, ਦੂਸਰਾ ਸੰਗਤ ਵਿੱਚ ਵਰਤਾ ਦਿੱਤਾ। ਨਾਲ ਹੀ ਬਚਨ ਕੀਤਾ, ਬੀਬਾ, ਤੇਰੀ ਅਰਦਾਸ ਸੁਣ ਕੇ ਸਾਨੂੰ ਆਉਣਾ ਪਿਆ, ਨਾਲੇ ਤੂੰ ਸੰਗੀਆਂ ਦੀ ਲੜਕੀ ਹੈ ਅਤੇ ਸਰੋਵਰ ਦੀ ਕਾਰ ਸੇਵਾ ਵੇਲੇ ਤੂੰ ਬਹੁਤ ਸੇਵਾ ਕੀਤੀ ਹੈ, ਗੁਰੂ ਨਾਲ ਜੁੜੇ ਰਹਿਣਾ ਹੈ। ਇਤਨੇ ਬਚਨ ਕਰਦਿਆਂ ਕਰਦਿਆਂ ਹੁਣ ਰਾਗੀ ਸਿੰਘ ਵੀ ਪਹੁੰਚ ਗਏ। ਬਾਬਾ ਜੀ ਨੂੰ ਮੱਥਾ ਟੇਕ ਕੇ ਇੰਦਰ ਸਿੰਘ ਜੋੜੀ ਵਾਲਾ ਪਿੰਡ ਕੁੱਸੇ ਵਾਲੇ ਸਾਧੂ ਸਿੰਘ ਅਤੇ ਜਗੀਰ ਸਿੰਘ ਨੂੰ ਗੁੱਸੇ ਹੋਣ ਲੱਗ ਪਿਆ, ਤੂੰ ਰਸਤਾ ਠੀਕ ਕਹਿੰਦਾ ਸੀ, ਸਾਨੂੰ ਖੱਜਲ ਖੁਆਰ ਕੀਤਾ। ਰਸਤੇ ਵਿੱਚ ਪਾਣੀ ਸੀ, ਸਾਡਾ ਠੇਲਾ ਖੁੱਭ ਗਿਆ, ਅਸੀਂ ਬੰਦੇ ਲਾ ਕੇ ਮਸਾਂ ਕੱਢ ਕੇ ਲਿਆਂਦਾ ਹੈ। ਤਾਂ ਬਾਬਾ ਜੀ ਮੁਸਕਰਾ ਕੇ ਇੰਦਰ ਸਿੰਘ ਨੂੰ ਕਹਿੰਦੇ, ਖਬਰਦਾਰ ਹੋ ਜਾ, ਇਹਨੂੰ ਰਸਤਾ ਦੇਖਣ ਅਸੀਂ ਹੀ ਭੇਜਿਆ ਸੀ ਅਤੇ ਸਮਝਾਇਆ ਸੀ। ਆਪਾਂ ਹੋਰ ਕੀ ਕੰਮ ਕਰਨਾ ਹੈ, ਦਰਗਾਹੀ ਹੁਕਮ ਅਨੁਸਾਰ ਥਾਂ ਥਾਂ ਜਾ ਕੇ ਸੰਗਤਾਂ ਨੂੰ ਤਾਰਨਾ ਹੈ। ਨਾਲ ਹੀ ਕਹਿੰਦੇ, ਹੁਣ ਤੁਸੀਂ ਸਾਰੇ ਪ੍ਰਸ਼ਾਦਾ ਛਕੋ, ਫਿਰ ਆਪਾਂ ਵਾਪਸ ਚੱਲਣਾ ਹੈ। ਤਾਂ ਹੁਣ ਰਾਗੀਆਂ ਦੇ ਪ੍ਰਸ਼ਾਦਾ ਛਕਣ ਤੋਂ ਉਪਰੰਤ ਬਾਬਾ ਜੀ ਸੰਗਤਾਂ ਨੂੰ ਤਾਰਦੇ ਹੋਏ ਵਾਪਸ ਪਿੰਡ ਝੋਰੜੀ ਪਹਿਲੀ ਠਾਠ ਵਿੱਚ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।